ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਦਿਨ ਮੰਗਲਵਾਰ ਆ ਤੇ ਅੱਜ ਹੈ ਦਸਵੀਂ ਤੇ ਉੱਨੀ ਤਰੀਕ ਆ ਮੰਗਲਵਾਰ ਤੇ ਦਸਵੀਂ ਅੱਜ। ਤੇ ਆਪਾਂ ਵੀ ਹਜੇ ਮੱਥਾ ਟੇਕਣਾ ਵਾ ਤੇ ਬਟ ਹਜੇ ਮੱਥਾ ਟੇਕਿਆ ਨਹੀਂ ਹੈਗਾ ਤੇ ਕਿਉਂਕਿ ਸੀਰਤ ਨਹੀਂ ਠੀਕ ਹੈਗੀ। ਸੀਰਤ ਹੁਣੀ ਦਵਾਈ ਦਿੱਤੀ ਆ ਤੇ ਹਜੇ ਉਹ ਪਈ ਆ ਤੇ ਰੋਟੀ ਵਗੈਰਾ ਹਜੇ ਮੈਂ ਕੁਛ ਨਹੀਂ ਬਣਾਇਆ ਤੇ ਸ- ਰਾਤ ਵੀ ਨਹੀਂ ਸਬਜ਼ੀ ਬਣਾ ਹੋਈ। ਤੇ ਹੁਣ ਮੈਂ ਲੱਗੀ ਸੀਗੀ ਸਬਜ਼ੀ ਬਣਾਉਣ, ਬਸ ਮੈਂ ਪਿਆਜ਼ ਵਗੈਰਾ ਕੱਟ ਲਿਆ, ਪਕੌੜੇ ਬੜੀਆਂ ਬਣਾ ਲੈਣੇ ਆ ਆਪਾਂ ਕਿਉਂਕਿ ਰੱਖੇ ਪਏ ਆ। ਤੇ ਸੀਰਤ ਸੁੱਤੀ ਪਈ ਆ, ਦਵਾਈ ਦਿੱਤੀ ਹੋਈ ਆ ਉਹਨੂੰ, ਕਿਉਂਕਿ ਦਵਾਈ ਦੇ ਨਸ਼ੇ 'ਚ ਥੋੜ੍ਹਾ ਚਿਰ ਪਈ ਰਹੂਗੀ ਤੇ ਨਹੀਂ ਤਾਂ ਫਿਰ ਬਹੁਤ ਰੀਂ ਰੀਂ ਕਰਦੀ ਆ। ਤੇ ਮੈਨੂੰ ਸੀ ਮੈਂ ਕਿਹਾ ਚਲੋ ਉਨਾ ਚਿਰ ਵੀਡੀਓ ਵੀ ਨਾਲ ਦੇ ਨਾਲ ਸ਼ੂਟ ਕਰ ਲੈਂਦੇ ਆ ਨਾ, ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ ਗੱਲਾਂ ਬਾਤਾਂ। ਤੇ ਚਲੋ ਜੀ, ਮੈਂ ਤੜਕਾ ਲਾ ਰਹੀ ਸੀ ਹੁਣ। ਤੜਕਾ ਬਸ ਸਿੰਪਲ ਜਿਹੇ ਤਰੀਕੇ ਨਾਲ, ਬਸ ਆਪਾਂ ਹਿੰਗ ਪਾ ਲਈ ਤੇ ਜ਼ੀਰਾ ਪਾ ਲਿਆ ਤੇ ਪਿਆਜ਼, ਹਰੀ ਮਿਰਚ ਤੇ ਅਦਰਕ, ਬਸ ਇਹੀ ਤਿੰਨੇ ਚਾਰੇ ਚੀਜ਼ਾਂ ਪਾਈਆਂ ਨੇ। ਤੇ ਬਸ ਤੇ ਉਸ ਤੋਂ ਬਾਅਦ ਆਪਾਂ ਪਿਆ ਇਹਦੇ ਵਿੱਚ ਟਮਾਟਰ ਐਡ ਕਰ ਦੇਣਾ ਵਾ ਤੇ ਗ੍ਰੇਵੀ ਰੱਖ ਕੇ ਬਸ ਆਪਾਂ ਪਕੌੜੇ ਬੜੀਆਂ ਪਾ ਦੇਣੇ ਆ। ਤੇ ਸਿੰਪਲ ਜਿਹੇ ਤਰੀਕੇ ਨਾਲ ਹੀ ਆਪਾਂ ਸਬਜ਼ੀ ਬਣਾਉਂਦੇ ਆ, ਕੋਈ ਜ਼ਿਆਦਾ ਤਾਮ ਝਾਮ ਨਹੀਂ ਕਰਦੇ ਹੈਗੇ, ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਹੈਗੇ। ਬਸ ਹਲਦੀ, ਨੂਣ, ਮਿਰਚ ਪਾਉਣੀ ਆ, ਕੋਈ ਹੋਰ ਮਸਾਲਾ ਐਡ ਨਹੀਂ ਕਰਨਾ ਇਹਦੇ ਵਿੱਚ। ਤੇ ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਉਣੀ ਆ। ਤੇ ਆਹ ਹੈਗੀ ਆ ਹਿੰਗ। ਕੈਮਰਾ ਮੇਰਾ ਸਾਫ਼ ਕਰਨ ਵਾਲਾ, ਅੱਛਾ ਉਹ ਲੱਗੀ ਆ, ਫਲੈਸ਼ ਲਾਈਟ ਲੱਗੀ ਹੋਈ ਆ। ਹਾਂ, ਇਹ ਆ ਕੈਚ ਦੀ। ਤੇ ਬਸ ਤੜਕਾ ਲਾ ਕੇ ਸੀਰਤ ਨੂੰ ਫਿਰ ਦੇਖਣਾ, ਜੇ ਸੁੱਤੀ ਰਹੀ ਤਾਂ ਸੁੱਤੀ ਰਹੀ ਤੇ ਨਹੀਂ ਤਾਂ ਕੋਈ ਪਤਾ ਨਹੀਂ ਭੜਥੂ ਕਦੋਂ ਉੱਠ ਜੇ। ਰੋਟੀ ਬਣਾ ਲੱਗੇ ਆਪਾਂ, ਗਿਆਰਾਂ ਵੱਜ ਗਏ ਤੇ ਇੱਧਰ ਆਪਣੀ ਸਬਜ਼ੀ ਵੀ ਬਣ ਗਈ। ਕਿੰਨਾ ਸੋਹਣਾ ਕਲਰ ਆਇਆ ਇਹਦਾ। ਤੇ ਗਿਆਰਾਂ ਵੱਜ ਗਏ, ਬਹੁਤ ਭੁੱਖ ਲੱਗੀ ਪਈ ਹੈ ਮੈਨੂੰ, ਕਿਉਂਕਿ ਇੰਨੀ ਲੇਟ ਦੀ ਰੋਟੀ ਖਾਣ ਦੀ ਤਾਂ ਆਦਤ ਹੈ ਨਹੀਂ, ਕਿਉਂਕਿ ਟਾਈਮ ਨਾਲ ਹੀ ਖਾ ਲੈਂਦੇ ਹਾਂ। ਤੇ ਸੀਰਤ ਕਰਕੇ ਅੱਜ ਬਿਮਾਰ ਕਰਕੇ ਤੇ ਰੋਟੀ ਵੀ ਲੇਟ ਹੋਈ ਪਈ ਆ। ਤੇ ਚਲੋ ਮੈਂ ਹੁਣ ਨਾਲ ਦੀ ਨਾਲ ਹੀ ਖਾਧੀ ਜਾਊਗੀ। ਚਾਨਣ ਵੀ ਸਹੀ ਤਰ੍ਹਾਂ ਨਹੀਂ ਪੈ ਰਹੀ ਲਾਈਟ ਨਾ। ਸੀਰਤ ਹੁਣ ਵੀ ਨਹੀਂ ਖੇਡ ਰਹੀ, ਹੁਣ ਉੱਠੀ ਸੀਗੀ ਤੇ ਉਸ ਤੋਂ ਪਹਿਲਾਂ ਮੈਂ ਕਿਹਾ ਚੱਲ ਫਟਾਫਟ ਰੋਟੀ ਬਣਾ ਲਵਾਂ। ਉਹਨੂੰ ਲੈ ਕੇ ਗਈ ਆ ਨੂਰ, ਉਹਨੂੰ ਕਿਹਾ, ਉਹ ਵੈਸੇ ਮੈਂ ਚੱਲ ਜਾਣਾ ਹੀ ਸੀਗਾ, ਮੈਂ ਕਿਹਾ ਦੇਖਦੀ ਹਾਂ ਜੇ ਖੇਡਣ ਲੱਗੂਗੀ, ਜਦ ਨੂੰ ਨੂਰ ਹੁਣੀ ਆਈ ਗਏ ਤੇ ਹੁਣ ਉਹਨਾਂ ਕੋਲੇ ਆ। ਤੇ ਮੈਨੂੰ ਇਹ ਸੀਗਾ ਭੁੱਖ ਲੱਗੀ ਪਈ ਆ, ਮੈਂ ਫਟਾਫਟ ਰੋਟੀ ਬਣਾ ਲਾਂ ਤੇ ਨਹੀਂ ਤਾਂ ਫੇਰ ਰੋਟੀ ਰਹਿ ਜਾਣੀ ਆ ਵਿੱਚ ਹੀ। ਤੇ ਹਜੇ ਮੈਂ ਪਹਿਲਾਂ ਵੀ ਦੱਸਿਆ ਵੀ ਅੱਜ ਦਸਵੀਂ ਆ ਤੇ ਹਜੇ ਅਸੀਂ ਦਸਵੀਂ ਦਾ ਮੱਥਾ ਨਹੀਂ ਟੇਕਿਆ ਹੈਗਾ, ਹਜੇ ਅਸੀਂ ਦਸਵੀਂ ਨਹੀਂ ਕੀਤੀ। ਤੇ ਫਿਰ ਸ਼ਹੀਦਾਂ ਸਾਹਿਬ ਮੱਥਾ ਟੇਕਣ ਵੀ ਜਾਣਾ ਵਾ, ਸ਼ਾਇਦ ਇਹਦੇ ਪਾਪਾ ਇਕੱਲੇ ਹੀ ਜਾਣਗੇ, ਕਿਉਂਕਿ ਮੇਰੇ ਨੂੰ ਤਾਂ ਹੁਣ ਸੀਰਤ ਨੂੰ ਵੀ ਦੇਖਣਾ ਪੈਣਾ ਹੈ ਨਾ, ਸੀਰਤ ਦੇ ਨਾਲ ਹੀ ਰਹਿਣਾ ਪੈਣਾ ਵਾ। ਫਿਰ ਉਹ ਸਫ਼ਰ ਦੇ ਵਿੱਚ ਉਹ ਹੋ ਜਾਂਦੀ ਹੈ, ਕਿਉਂਕਿ ਆਪਾਂ ਜਿਹੜਾ ਮੱਥਾ ਟੇਕਣ ਜਾਂਦੇ ਹਾਂ ਉਹ ਆਪਣੇ ਪਿੰਡ ਜਿਹੜਾ ਬੈਕ ਪਿੰਡ ਆ ਤੇ ਲੰਮੇ ਜੱਟਪੁਰੇ ਆ ਸਾਡੀ ਜਗ੍ਹਾ ਤਤਲਿਆਂ ਦੀ, ਉੱਥੇ ਜਾਂਦੇ ਹਾਂ ਅਸੀਂ ਦਸਵੀਂ ਦੀ, ਮਤਲਬ ਕਿ ਜੋ ਵੀ ਸਾਡਾ ਦਸਵੀਂ ਦਾ ਮੱਥਾ ਟੇਕਦਾ ਜਾਂ ਵਿਆਹ ਦਾ ਜਾਂ ਜੋ ਵੀ ਅਗਰ ਹੈ ਨਾ ਕਹਿ ਲਓ ਵੀ ਪਹਿਲਾ ਬੱਚਾ ਹੁੰਦਾ, ਸਾਰਾ ਅਸੀਂ ਉੱਥੇ ਹੀ ਜਾ ਕੇ ਮੱਥਾ ਟੇਕਣਾ ਹੁੰਦਾ। ਸਾਡੇ ਵੱਡ ਵਡੇਰਿਆਂ ਦੀ ਜਗ੍ਹਾ ਮਤਲਬ ਉੱਥੇ ਆ ਲੰਮੇ ਜੱਟਪੁਰੇ, ਰਾਏਕੋਟ ਦੇ ਕੋਲ, ਅਤੇ ਅਸੀਂ ਉੱਥੇ ਜਾ ਕੇ ਮੱਥਾ ਟੇਕਦੇ ਹਾਂ। ਅਤੇ ਆਉਣ ਜਾਣ ਨੂੰ ਵੀ ਟਾਈਮ ਲੱਗ ਜਾਂਦਾ ਕਾਫੀ, ਤਾਂ ਕਰਕੇ ਫਿਰ ਹੁਣ ਇਹ ਸੀਗਾ ਵੀ ਦੇਖਦੇ ਹਾਂ, ਕਿਉਂਕਿ ਹੁਣ ਤਾਂ ਦੁਪਹਿਰ ਹੋ ਗਈ, ਦੁਪਹਿਰ ਟਾਈਮ ਤਾਂ ਮੱਥਾ ਟੇਕਿਆ ਨਹੀਂ ਜਾਂਦਾ, ਸ਼ਾਮ ਨੂੰ ਟੇਕਿਆ ਜਾਂਦਾ ਜਾਂ ਸਵੇਰੇ, ਅਤੇ ਫਿਰ ਸਵੇਰੇ ਹੀ ਦੇਖਾਂ, ਸੌਰੀ ਸ਼ਾਮ ਨੂੰ ਦੇਖਾਂਗੇ। ਅਤੇ ਫਿਲਹਾਲ ਹੁਣ ਸੀਗਾ ਵੀ ਫਟ ਰੋਟੀ ਬਣਾ ਲਈਏ ਫਟਾਫਟ। ਸੀਰਤ ਨੂੰ ਉਤਾਰਿਆ ਹੋਇਆ ਵਾ, ਅਤੇ ਨਹੀਂ ਤਾਂ ਉਹਨੇ ਫਿਰ ਰੋਟੀ ਵੀ ਨਹੀਂ ਬਣਾਉਣ ਦੇਣੀ, ਕਿਉਂਕਿ ਪਹਿਲਾਂ ਹੀ ਬਹੁਤ ਲੇਟ ਆ। ਅਤੇ ਖੇਡ ਖੂਡ ਰਹੀ ਨਹੀਂ ਉਹ, ਪਤਾ ਨਹੀਂ ਵਿਚਾਰੀ ਕਿਵੇਂ ਉਹਨੂੰ ਅੰਦਰੋਂ ਲੱਗਦਾ ਹੋਊਗਾ ਹੈ ਨਾ, ਨਜ਼ਰ ਹੀ ਲੱਗੀ ਪਈ ਆ। ਅਤੇ ਨਿੱਕਾ ਜਿਹਾ ਮੂੰਹ ਨਿਕਲਿਆ ਆ ਵਿਚਾਰੇ ਦਾ, ਖੇਡਦਾ ਨਹੀਂ ਹੈਗਾ, ਨਿੱਕਾ ਜਿਹਾ ਮੂੰਹ ਨਿਕਲਿਆ ਪਿਆ। ਇੱਧਰ ਪਹਿਲਾਂ ਸਤਿ ਸ਼੍ਰੀ ਅਕਾਲ ਕਹੋ ਪੁੱਤ, ਫਿਰ ਜੂਸ ਦਊਂ। ਹੂੰ ਸੀਰਤ, ਸੀਰਤ, ਓ ਸੀਰਤ, ਕਹਿ ਦੋ ਕਿ ਮੈਂ ਬਿਮਾਰ ਹੋ ਗਿਆ, ਬਿਮਾਰ ਹੋ ਗਿਆ ਸੀਰਤ। ਫਿਰ ਮੈਂ ਦਿਖਾਉਣੀ ਆ ਇੱਕ ਸੈਕਿੰਡ ਇੱਧਰੋਂ। ਦੱਸ ਦੇ ਕਿ ਮੈਂ ਬਿਮਾਰ ਹੋ ਗਿਆ, ਦੱਸ ਦੋ, ਦੱਸ ਦੋ। ਚੀਤਾ ਵੀ ਚੂੜੀਆਂ ਦਿਖਾਉਣ ਲੱਗ ਜਾਂਦਾ। ਹੁਣ ਠੀਕ ਆ ਜੀ, ਦੇ ਦਵਾਈ ਦਿੱਤੀ ਰਹੀ ਆ, ਦੁਪਹਿਰੇ ਵੀ ਸੁੱਤੀ ਹੋਈ ਰਹੀ ਆ, ਮੇਰੇ ਤੋਂ ਕੋਈ ਵੀਡੀਓ ਵੀ ਨਹੀਂ ਸ਼ੂਟ ਹੋਈ, ਤੇ ਪਰ ਐਂ ਸੁੱਤੀ ਰਹੀ ਆ ਵੀ ਕੋਲ ਭਾਲਦੀ ਸੀ ਆਪਦੇ, ਕੱਲੀ ਨਹੀਂ ਸੀ ਪੈਂਦੀ। ਤੇ ਹੁਣ ਉੱਠੀ ਆ, ਹੁਣ ਥੋੜ੍ਹੀ ਠੀਕ ਆ, ਹੁਣ ਖੇਡ ਰਹੀ ਆ। ਚਲੋ ਪਰਮਾਤਮਾ ਦਾ ਸ਼ੁਕਰ ਆ ਵੀ ਖੇਡਣ ਲੱਗੀ ਆ। ਤੇ ਹੁਣ ਇਹਨੂੰ ਜੂਸ ਦਿੰਨੀ ਆ ਮੈਂ ਪੀਣ ਨੂੰ। ਤੇ ਜੂਸ ਵੀ ਅਸੀਂ ਨਾ ਉਵੇਂ ਨਹੀਂ ਪੀਣਾ ਹੈਗਾ, ਅਸੀਂ ਕੋਕ ਵਾਲੀ ਛੋਟੀ ਬੋਤਲ ਦੇ ਵਿੱਚ ਪੀਣਾ ਵਾ। ਇਹਨੂੰ ਆਏ ਵੀ ਮੈਂ ਕੋਕ ਪੀ ਰਹੀ ਆ, ਵੈਸੇ ਆਪਾਂ ਇਹਨੂੰ ਕੋਕ ਦਿੰਦੇ ਨਹੀਂ ਹੈਗੇ, ਬਸ ਉੱਦਾਂ ਹੀ ਦੇਖਦੀ ਆ ਨਾ ਇਹ ਵੱਡਿਆਂ ਨੂੰ, ਤੇ ਸੇਮ ਉਹੀ ਚੀਜ਼ ਕਰਦੀ ਆ ਫਿਰ। ਹੁਣ ਹੁਣ ਡਾਂਸ ਵੀ ਕਰ ਰਹੀ ਆ। ਦੱਸ ਦੋ ਕਿ ਮੈਂ ਬਿਮਾਰ ਹੋ ਗਿਆ ਸੀ, ਮੈਂ ਡਾਕਟਰ ਦੇ ਗਿਆ ਸੀ। ਦੱਸ ਦੋ ਕਿ ਮੈਂ ਡਾਕਟਰ ਕੋਲ ਗਿਆ ਸੀ। ਅੱਛਾ, ਊੜਾ ਘੋੜਾ ਦਿਖਾਓ। ਅੱਛਾ ਆਜੋ ਆਪਾਂ ਘੋੜਾ ਦਿਖਾ ਦਈਏ। ਇੱਕ ਨਾ ਇਹ ਕੱਲ ਮੈਂ ਇਹਨੂੰ ਕਹਿੰਦੀ ਸੀ ਵੀ ਮਿੱਕੀ ਤੇ ਮਿਨੀ ਦਾ ਸੈੱਟ ਲੈ ਲਾ ਖੇਡਣ ਨੂੰ, ਉਹ ਨਹੀਂ ਇਹਨੇ ਲਿਆ, ਤੇ ਇਹਨੇ ਲਿਆ ਵਾ ਆਹ ਵਾਲਾ। ਕੀ ਆ ਇਹ? ਕੀ ਆ ਇਹ? ਕੀ ਹੈ ਪੁੱਤ? ਕੌਣ ਆ ਇਹ? ਹੌਰਸੀ, ਘੋੜਾ, ਹੌਰਸੀ ਲੈ ਕੇ ਆਇਆ ਸੀ। ਤੇ ਖੜੇ ਹੋ ਕੇ ਦਿਖਾਓ, ਖੜੇ ਹੋ ਕੇ, ਖੜੇ ਹੋ ਕੇ। ਚੰਗਾ ਇੱਥੇ ਬਹਿ ਕੇ ਦਿਖਾਓ ਇਹਦੇ ਉੱਪਰ ਕਿਵੇਂ ਬਹਿੰਦੇ ਹੋ। ਹਜੇ ਇਹਦਾ ਮੂਡ ਨਹੀਂ ਬਹਿਣ ਦਾ। ਤੇ ਇਹਦੇ ਉੱਪਰ ਬੈਠ ਜਾਂਦੇ ਆ। ਵੇਟ ਮਤਲਬ ਪੂਰਾ ਵਧੀਆ ਵਾ, ਇਹ ਪੂਰਾ ਸਟਰੋਂਗ ਬਣਿਆ ਹੋਇਆ ਵਾ। ਇਹਦੇ ਪਾਪਾ ਵੀ ਨੇ ਵੀ ਬੈਠ ਕੇ ਦੇਖਿਆ ਸੀ ਉੱਪਰ, ਕਿਤੋਂ ਨਹੀਂ ਇਹ ਹਿੱਲਿਆ, ਤੇ ਬਹੁਤ ਸੋਹਣੀ ਚੀਜ਼ ਬਣੀ ਹੋਈ ਆ।
ਇਹਨੂੰ ਚਾਹੀਦਾ ਸੀ ਹੌਰਸੀ, ਦੇਖ ਗਿਆ, ਹੌਰਸੀ ਚਾਹੀਦਾ ਸੀ ਇਹਨੂੰ, ਹੌਰਸੀ। ਹੌਰਸੀ ਕਿੱਥੇ ਆ? ਸੀਰਤ ਦਾ ਹੌਰਸੀ ਕਿੱਥੇ ਆ? ਖੇਡਣ ਦਾ ਹੋ ਗਿਆ। ਹੁਣ ਇਹ ਆਪਾਂ ਸਬਜ਼ੀ ਵਗੈਰਾ ਬਣਾ ਲਈ ਸੀਗੀ ਤੇ ਸਵੇਰੇ ਕਾਫੀ ਹੱਦ ਤੱਕ ਮੈਂ ਕੰਮ ਖਿੱਚ ਲਿਆ ਸੀਗਾ ਜਦੋਂ ਸੀਰਤ ਸੁੱਤੀ ਹੋਈ ਸੀਗੀ ਮੈਡੀਸਿਨ ਲੈ ਕੇ, ਤੇ ਮੈਨੂੰ ਵੀ ਬਸ ਫਿਰ ਲਾਲਚੀ ਹੋ ਜਾਂਦਾ ਵਾ ਹਨਾ ਵੀ ਚਲੋ ਇਹ ਪਈ ਆ ਤੇ ਆਪਦੇ ਕੰਮ ਖਤਮ ਕਰ ਲਓ। ਤੇ ਹੁਣ ਉੱਠੀ ਸੀ ਥੋੜ੍ਹੀ ਦੇਰ ਪਹਿਲਾਂ, ਬਸ ਆਪਾਂ ਚਾਹ ਪਾਣੀ ਵਗੈਰਾ ਪੀ ਲਿਆ ਤੇ ਸੀਰਤ ਦੇ ਪਾਪਾ ਗਏ ਹੋਏ ਆ ਦਸਵੀਂ ਦਾ ਮੱਥਾ ਟੇਕਣ। ਅਸੀਂ ਨਹੀਂ ਗਏ ਹੈਗੇ ਕਿਉਂਕਿ ਇਹ ਠੀਕ ਨਹੀਂ ਕਰਕੇ ਫਿਰ ਟਰੈਵਲ ਕਰਨਾ ਔਖਾ ਵਾ ਹਨਾ, ਇਹ ਠੀਕ ਨਹੀਂ ਹੈਗੀ। ਪਹਿਲਾਂ ਅਸੀਂ ਵੈਸੇ ਮਾਰਨਿੰਗ ਹੀ ਜਾਂਦੇ ਹਾਂ, ਮਾਰਨਿੰਗ ਮਾਰਨਿੰਗ ਹੀ ਮੱਥਾ ਟੇਕ ਕੇ ਆਉਂਦੇ ਹਾਂ। ਤੇ ਨਾ ਪੁੱਤ, ਅੱਜ ਜਦੋਂ ਮਤਲਬ ਇਹ ਸਵੇਰੇ ਰੀ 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 ਕਰੀ ਗਈ, ਰੋਈ ਗਈ ਆ, ਤੇ ਸੀਰਤ ਦੇ ਪਾਪਾ ਕੰਮ ਤੇ ਵੀ ਨਹੀਂ ਗਏ ਤੇ ਮੱਥਾ ਵੀ ਨਹੀਂ ਟੇਕਣ ਜਾ ਹੋਇਆ, ਤੇ ਹੁਣ ਗਏ ਆ ਮੱਥਾ ਟੇਕਣ। ਤੇ ਮੈਂ ਫਿਰ ਮੈਂ ਕਹਿ ਤਾ ਵੀ ਮੈਂ ਨਹੀਂ ਜਾਣਾ ਹੈਗਾ ਕਿਉਂਕਿ ਫਿਰ ਇਹਨੇ ਟਿਕਣਾ ਨਹੀਂ ਹੈਗਾ, ਕੀ ਫਾਇਦਾ ਐਵੇਂ ਫਿਰ ਜ਼ਿਆਦਾ ਫਿਰ ਬਿਮਾਰ ਹੋ ਜੂਗੀ। ਹੁਣ ਥੋੜ੍ਹੀ ਜਿਹੀ ਠੀਕ ਹੋਈ ਆ ਤਾਂ ਕਰਕੇ। ਤੇ ਸਬਜ਼ੀ ਵਗੈਰਾ ਆਪਣੀ ਬਣੀ ਪਈ ਹੈ, ਸਵੇਰੇ ਬਣਾਏ ਸੀ ਆਪਾਂ ਪਕੌੜੇ ਵੜੀਆਂ ਤੇ ਬਹੁਤ ਹੀ ਵਧੀਆ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀਗੀ। ਪਤਾ ਨਹੀਂ ਤਾਂ ਕਹਿ ਲਓ ਵੀ ਇੰਨੇ ਟਾਈਮ ਬਾਅਦ ਬਣਾਈ ਆ ਨਾ, ਪਿਛਲੀਆਂ ਗਰਮੀਆਂ 'ਚ ਹੀ ਬਣਾਈ ਸੀ ਤੇ ਮੈਨੂੰ ਤਾਂ ਬਹੁਤ ਵਧੀਆ ਲੱਗੀ ਤੇ ਪਾਪਾ ਨੂੰ ਵੀ ਬਹੁਤ ਵਧੀਆ ਲੱਗੀ। ਤੇ ਆਪਾਂ ਸ਼ਾਮ ਨੂੰ ਉਹੀ ਖਾਵਾਂਗੇ, ਫਿਰ ਸਵੇਰੇ ਦੇਖ ਲਾਂਗੇ ਕੀ ਬਣਾਉਣਾ ਕਰਨਾ, ਹੋਰ ਸਬਜ਼ੀ ਬਣਾਵਾਂਗੇ ਜਾਂ ਫਿਰ ਮੱਕੀ ਦੀ ਰੋਟੀ ਲਾ ਲਾਂਗੇ ਦਹੀਂ ਦੇ ਨਾਲ ਹੈ ਨਾ, ਉਹ ਵੀ ਵਧੀਆ ਲੱਗਦੀ ਹੈ। ਬਾਕੀ ਦੇਖਾਂਗੇ, ਉਹ ਤਾਂ ਜੀ ਸਵੇਰ ਦੀ ਸਵੇਰੇ ਦੇਖਾਂਗੇ। ਤੇ ਚਲੋ ਜੀ, ਕੱਪੜੇ ਵਗੈਰਾ ਮੈਂ ਹੁਣ ਲਾਹ ਕੇ ਲਿਆਉਣੇ ਸੀ ਬਾਹਰੋਂ, ਤੇ ਕੁਛ ਕੁ ਤਾਂ ਦੁਪਹਿਰੇ ਲਾਹ ਲਏ ਸੀ, ਹੁਣ ਤਾਂ ਟਾਈਮ ਨਾਲ ਹੀ ਸੁੱਕ ਜਾਂਦੇ ਆ। ਤੇ ਜੀਨਸ ਵਗੈਰਾ ਸੀਗੀਆਂ, ਉਹ ਹਜੇ ਸੁੱਕੀਆਂ ਨਹੀਂ ਸੀਗੀਆਂ ਤੇ ਥੋੜ੍ਹੀ ਛਾਂ ਵਾਲੀ ਸਾਈਡ ਸੀਗੀਆਂ ਤੇ ਉਹਨਾਂ ਦੇ ਪਾਸੇ ਪਲਟਾਏ ਸੀ, ਹੁਣ ਤਾਂ ਉਹ ਵੀ ਸੁੱਕ ਗਈਆਂ ਹੋਣਗੀਆਂ, ਬਸ ਉਹੀ ਰੱਖਣੀਆਂ ਨੇ। ਤੇ ਕਰ ਲਈਏ ਇਹ ਵਾਲਾ ਕੰਮ ਤੇ ਫਿਰ ਕਰਦੇ ਆਪਾਂ ਅੱਗੇ ਕੰਟੀਨਿਊ। ਤੁਹਾਨੂੰ ਨਾ ਮੈਂ ਬਾਹਰ ਦਿਖਾਉਣੀ ਆ, ਪੰਜ ਵੱਜ ਗਏ ਆ ਤੇ ਧੁੱਪ ਇੰਨੀ ਜ਼ਿਆਦਾ ਤਿੱਖੀ ਆ ਨਾ, ਓਹੋ ਸੂਰਜ ਇੱਧਰ ਆ, ਬਹੁਤ ਤਿੱਖੀ ਧੁੱਪ ਆ। ਕੱਪੜੇ ਕੁਪੜੇ ਆਪਾਂ ਉਤਾਰ ਕੇ ਰੱਖਤੇ ਤੇ ਆ ਆਪਾਂ ਆਪਣੇ ਬੂਟੇ ਵੀ ਛਾਵੇਂ ਕਰ ਲਏ ਗਮਲੇ। ਮੈਂ ਇਹ ਜਿਹੜੇ ਆਪਣੇ ਹੈਗੇ ਆ ਸੱਤ ਅੱਠ ਗਮਲੇ, ਤੇ ਮੈਂ ਇਹ ਛਾਵੇਂ ਕਰਤੇ ਕਿਉਂਕਿ ਧੁੱਪੇ ਹੁਣ ਇਹ ਵੀ ਮੱਚਦੇ ਆ ਵਿਚਾਰੇ, ਇਹਨਾਂ ਨੂੰ ਵੀ ਧੁੱਪ ਲੱਗਦੀ ਆ ਹਨਾ। ਹੁਣ ਉੱਪਰੋਂ ਥੋੜ੍ਹੀ ਇਹਦਾ ਛਾਂ ਰਹਿੰਦੀ ਆ ਤਾਂ ਕਰਕੇ, ਤੇ ਇਹ ਆਪਾਂ ਹੁਣ ਕਰਤੇ ਛਾਵੇਂ ਤੇ ਇੱਥੇ ਹੀ ਰੱਖਾਂਗੇ ਹੁਣ ਇਹਨਾਂ ਨੂੰ, ਉਹ ਨਹੀਂ ਕਰਨਾ, ਉੱਧਰ ਧੁੱਪੇ ਨਹੀਂ ਰੱਖਣਾ, ਉੱਧਰ ਜ਼ਿਆਦਾ ਧੁੱਪ ਲੱਗਦੀ ਆ, ਫਿਰ ਸੁੱਕ ਨਾ ਜਾਣ ਤਾਂ ਕਰਕੇ। ਤੇ ਗੁਲਾਬ ਆਪਣੇ ਬਹੁਤ ਸੋਹਣੇ ਖਿੜਦੇ ਆ, ਪਾਣੀ ਪਾਇਆ ਹੋਇਆ। ਤੇ ਇੱਕ ਇੱਕ ਆਪਣਾ ਪੁਦੀਨਾ ਵੀ ਫੁੱਟਿਆ ਆ, ਦੇਖੋ ਇਹ ਵੀ ਫੁੱਟਿਆ ਆ। ਤੇ ਗੁਲਾਬ ਆ ਸਾਰੀਆਂ ਕਲੀਆਂ ਨਵੀਆਂ ਪੈ ਗਈਆਂ ਸਾਰੀਆਂ, ਮੈਂ ਕਟਿੰਗ ਕਰਤੀ ਸੀ ਇਹਨਾਂ ਦੀ ਕੈਂਚੀ ਨਾਲ, ਹੁਣ ਇਹ ਨਵੀਆਂ ਪੈ ਗਈਆਂ ਸਾਰੀਆਂ, ਹੁਣ ਨਵੇਂ ਖਿਲਦੇ ਆ। ਤੇ ਟਮਾਟਰ ਆਪਣੇ ਪੂਰੇ ਪ੍ਰੋਪਰ ਰੈੱਡ ਹੋ ਗਏ ਆ, ਇੱਕ ਹਲਕਾ ਜਿਹਾ ਲਾਈਟ ਆ, ਫਿਰ ਇਹ ਵੀ ਤੋੜਾਂਗੇ।
ਤੇ ਸੀਰਤ ਦੇਖੋ, ਸੀਰਤ ਗੇਟ ਲਾਤਾ ਪੁੱਤ, ਗੇਟ ਲਾਤਾ। ਇਹਨੂੰ ਨਾ ਆਏ ਰਹਿੰਦਾ ਬਹੁਤ, ਮੈਂ ਬਾਹਰ ਨਿਕਲੀ ਬਸ ਜਿੱਦਾਂ ਹੀ ਮੈਂ ਬਾਹਰ ਨਿਕਲੀ ਆ ਦੇਖ ਲਓ ਕੁੰਡਾ ਲਾਤਾ। ਓਏ ਦੁੱਧ ਲੈ ਕੇ ਆਈਏ, ਆ ਜਾਓ। ਕੰਘਾ ਰੱਖਿਆ ਉਹ ਅੰਦਰ, ਕੰਘਾ ਅੰਦਰ ਰੱਖਿਆ ਉਹ, ਦੁੱਧ ਲੈ ਆਈਏ। ਚਲੋ ਚਲੋ ਜੀ ਦੁੱਧ ਲੈ ਆਈਏ। ਪੰਜ ਵਜੇ ਤੋਂ ਉੱਪਰ ਹੋ ਗਿਆ ਟਾਈਮ, ਬੈਠ ਗਿਆ ਤਾਂ ਵਿਚਾਰਾ। ਇਹ ਤੋਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਖੜ੍ਹ ਬਹਿ ਜੇ ਨਹੀਂ ਹੁੰਦਾ ਵਿਚਾਰੇ ਤੋਂ, ਥੋੜ੍ਹੀ ਵੀਕਨੈਸ ਹੋ ਗਈ। ਦੁੱਧ ਆਪਾਂ ਲੈ ਆਏ ਸੀਗੇ ਤੇ ਪਰ ਉਸ ਤੋਂ ਬਾਅਦ ਆਪਾਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਸੀਰਤ ਦੁਬਾਰਾ ਰੋਣ ਲੱਗ ਗਈ ਸੀਗੀ, ਸ਼ਾਇਦ ਉਹਦਾ ਅੰਦਰੋਂ ਚਿੱਤ ਨਹੀਂ ਸੀ ਠੀਕ ਤੇ ਆਪਾਂ ਕੋਈ ਵੀਡੀਓ ਵੀ ਨਹੀਂ ਬਣਾਈ। ਤੇ ਚਲੋ ਜੀ ਬਾਕੀ ਅੱਜ ਦੀ ਵੀਡੀਓ ਇੰਨੀ ਆ ਤੇ ਇੱਥੇ ਆਪਾਂ ਵੀਡੀਓ the and ਕਰਦੇ ਹਾਂ। ਮਿਲਦੇ ਹਾਂ ਜੀ ਆਪਾਂ ਨਿਊ ਵੀਡੀਓ ਦੇ ਨਾਲ। Take care, bye bye.